ਲਾਈ ਆ ਇਹਨਾਂ ਨੇ ਸੇਫਟੀ ਬੈਲਟ ਲਾਈ ਆ ਤੇ ਇਹਨਾਂ ਵਾਸਤੇ ਇਹ ਯਮਰਾਜ ਦੀ ਸੇਵਾ ਦੇਣਗੇ।
ਅਤੇ ਦਲਜੀਤ ਤੇ ਬਾਈਟ ਲਾ, ਦਲਜੀਤ ਦੀ ਬਾਈਟ ਕਰਨੀ, ਉਹਦੀ ਕਰਦੀ, ਦਲਜੀਤ ਦੀ ਕਰ।
ਸਤਿ ਸ੍ਰੀ ਅਕਾਲ ਜੀ। ਅੱਜ ਮਾਨਯੋਗ ਕਮਿਸ਼ਨਰ ਸਾਹਿਬ, ਐਸਪੀ ਟ੍ਰੈਫਿਕ ਤੇ ਦਲਜੀਤ ਸਰ ਨੇ ਜੋ ਉਪਰਾਲਾ ਕੀਤਾ ਹੈ ਆਜ਼ਾਦ ਭਗਤ ਸਿੰਘ ਵਿਰਾਸਤ ਮੰਚ ਦੀ ਟੀਮ ਨਾਲ ਰਲ ਕੇ, ਇਹ ਬਹੁਤ ਵਧੀਆ ਉਪਰਾਲਾ ਕੀਤਾ। ਉਹਨਾਂ ਸੋਚਿਆ ਕਿ ਇਹ ਤਰੀਕਾ ਨਿਵੇਕਲਾ ਤਰੀਕਾ ਹੈ ਜਿਹਦੇ ਨਾਲ ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ। ਅਸੀਂ ਸਾਈਡ ਤੇ ਖਲੋਤੇ ਹਾਂ, ਪਰ ਲੋਕ ਦੂਰੋਂ ਵੇਖ ਰਹੇ ਨੇ, ਲੋਕਾਂ ਨੂੰ ਪਤਾ ਚੱਲ ਰਿਹਾ ਕਿ ਕੀ ਚੱਲ ਰਿਹਾ ਹੈ, ਲੋਕਾਂ ਨੂੰ ਪਤਾ ਲੱਗ ਰਿਹਾ ਕਿ ਟ੍ਰੈਫਿਕ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਸੋ ਬਹੁਤ ਵਧੀਆ ਉਪਰਾਲਾ ਸਰ ਦਾ ਹੈ, ਕਮਿਸ਼ਨਰ ਸਰ ਦਾ ਹੈ, ਐਸਪੀ ਟ੍ਰੈਫਿਕ ਦਾ ਹੈ। ਸੋ ਇਹ ਇਹੋ ਜਿਹੇ ਉਪਰਾਲੇ ਹੁੰਦੇ ਹੋਣੇ ਚਾਹੀਦੇ ਨੇ, ਹੁੰਦੇ ਰਹਿਣੇ ਚਾਹੀਦੇ ਨੇ, ਜੋ ਜਿਨ੍ਹਾਂ ਕਰਕੇ ਪਤਾ ਲੱਗਦਾ ਰਹੇ। ਧੰਨਵਾਦ।
ਲੇਕਿਨ ਲੋਕ ਕੀ ਬਹਾਨੇ ਲਗਾ ਰਹੇ ਆ?
ਕੋਈ ਬਹਾਨਾ ਲਾ ਰਿਹਾ ਕਿ ਇਲੈਕਟ੍ਰੀਕਲ ਵਾਲੀ ਸਕੂਟਰੀ ਤੇ ਹੈਲਮਟ ਪਾਉਣਾ ਜ਼ਰੂਰੀ ਨਹੀਂ ਹੈ, ਹਨਾ। ਇਹ ਅਫਵਾਹਾਂ ਨੇ, ਗਲਤ ਅਫਵਾਹਾਂ ਨੇ। ਜਦੋਂ ਉਹ ਡਿੱਗੂਗਾ, ਸੱਟ ਲੱਗੂਗੀ ਤੇ ਉਹਦੇ ਇਹ ਨਹੀਂ ਵੇਖਿਆ ਜਾਊਗਾ, ਜਦੋਂ ਉਹਦਾ ਸਿਰ ਇਹ ਨਹੀਂ ਵੇਖੂਗਾ ਕਿ ਮੈਂ ਇਲੈਕਟ੍ਰੀਕਲ ਵਾਲੀ ਸਕੂਟਰੀ ਤੇ ਸੀ, ਹਨਾ। ਇਹੋ ਜਿਹੀਆਂ ਅਫਵਾਹਾਂ ਨਹੀਂ ਹੋਣਾ ਚਾਹੀਦਾ। ਕਿਸੇ ਨੇ ਕਿਹਾ ਮੈਂ ਇੱਥੇ ਹੀ ਚੱਲਿਆ, ਕਿਸੇ ਨੇ ਕਿਹਾ ਕਿ ਮੇਰੇ ਹੇਅਰ ਟ੍ਰਾਂਸਪਲਾਂਟ ਕੀਤਾ ਹੈ। ਸੋ ਇਹੋ ਜਿਹੇ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਠੀਕ। ਹਾਂਜੀ ਸਰ, ਜਿਹੜਾ ਤੁਹਾਡੇ ਵੱਲੋਂ ਨਵਾਂ ਉਪਰਾਲਾ ਕੀਤਾ ਗਿਆ,
ਇਹ ਜੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਏਡੀਸੀਪੀ ਟ੍ਰੈਫਿਕ ਸ੍ਰੀ ਹਰਪਾਲ ਸਿੰਘ ਜੀ ਰੰਧਾਵਾ, ਉਹਨਾਂ ਦੀ ਰਹਿਨਮਾਈ ਦੇ ਹੇਠ ਅਸੀਂ ਰੋਡ ਸੇਫਟੀ ਪ੍ਰੋਗਰਾਮ ਜੋ ਉਲੀਕਿਆ ਸੀਗਾ, ਉਹਦੇ ਤਹਿਤ ਸਕੂਲਾਂ ਕਾਲਜਾਂ ਵਿੱਚ, ਚੌਰਾਹਿਆਂ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਤੇ ਅੱਜ ਦਾ ਜਿਹੜਾ ਤਰੀਕਾ ਸੀਗਾ, ਜਮਰੋ ਯਮਰਾਜ ਜਿਹੜਾ ਸੀਗਾ, ਉਹ ਆਪਣੇ ਉਸ ਧਰਤੀ ਤੋਂ ਲੈ ਕੇ ਧਰਤੀ ਤੇ ਲੈ ਕੇ ਆਏ ਆ ਕਿ ਤਾਂ ਲੋਕਾਂ ਨੂੰ ਸਮਝਾਇਆ ਜਾ ਸਕੇ। ਲੋਕਾਂ ਦੇ ਮਨਾਂ ਵਿੱਚ ਇਹ ਚੀਜ਼ ਹੈਗੀ ਹੈ ਕਿ ਸ਼ਾਇਦ ਜੰਮ ਜਿਹੜੇ ਆ ਮੌਤ ਦੇ ਆਗੋਸ਼ ਵਿੱਚ ਲੈ ਕੇ ਜਾਂਦੇ ਆ, ਤੇ ਉਹ ਜੰਮ ਜਿਹੜਾ ਉਹ ਧਰਤੀ ਤੇ ਆ ਕੇ ਸਾਨੂੰ ਇਹ ਸਮਝਾ ਰਿਹਾ ਕਿ ਟ੍ਰੈਫਿਕ ਰੂਲ ਜਿਹੜੇ ਫੋਲੋ ਕਰਨੇ ਆ।
ਲੇਕਿਨ ਹੁਣ ਆਨਲਾਈਨ ਚਲਾਨ ਵੀ ਸ਼ੁਰੂ ਹੋ ਰਹੇ ਨੇ, ਤਾਂ ਕੀ ਲੱਗਦਾ ਕਿ ਅਜਿਹੇ ਵਿੱਚ ਅਜਿਹੇ ਜਾਗਰੂਕ ਕੈਂਪ ਲਗਾਉਣੇ ਬਹੁਤ ਜ਼ਰੂਰੀ ਹੈ?
ਪਿਛਲੇ ਦਿਨਾਂ 'ਚ ਜਿਹੜੀਆਂ ਜੀ ਪਹਿਲਾਂ ਦੋ ਹਜ਼ਾਰ ਤੇਈ ਦੀ ਜਿਹੜੀ ਫਿਗਰ ਸੀਗੀ ਉਹ ਇੱਕ ਸੌ ਦਸ ਸੀਗੀ ਮੌਤਾਂ, ਤੇ ਹੁਣ ਜਿਹੜੀ ਆ ਮੌਤਾਂ ਵਾ ਉਹ ਅਠੱਤਰ ਹੋ ਗਈਆਂ ਦੋ ਹਜ਼ਾਰ ਚੌਵੀ 'ਚ। ਤੇ ਉਹ ਗਿਣਤੀ ਜਿਹੜੀ ਕਿ ਕਮੀ ਆਈ ਆ, ਉਹ ਕਿਤੇ ਨਾ ਕਿਤੇ ਲੋਕਾਂ 'ਚ ਅਵੇਅਰਨੈਸ ਆ ਗਈ ਆ, ਲੋਕੀ ਜਾਗਰੂਕ ਹੋ ਚੁੱਕੇ ਨੇ ਤੇ ਅਸੀਂ ਜਿਹੜੇ ਆ ਲੋਕਾਂ ਨੂੰ ਹੋਰ ਜਿਹੜੇ ਆ ਜਾਗਰੂਕ ਕਰਨ ਦੀ ਲੋੜ ਆ, ਉਹਨਾਂ ਨੂੰ ਐਸੇ ਜਿਹੜੇ ਆਈਡੀਆ ਲਿਆ ਕੇ ਲੋਕਾਂ ਨੂੰ ਕਰ ਰਹੇ ਆ ਤਾਂ ਜੋ ਲੋਕੀ ਜਾਗਰੂਕ ਹੋ ਸਕਣ। Thank you.